ਬੀਐਸਐਫ ਵੱਲੋਂ
ਪੰਜਾਬ ਪੁਲਿਸ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਚੱਲ ਰਹੀ ਹੈ, ਉਸੇ ਦੀ ਲੜੀ ਵਿੱਚ ਏਐਨਟੀਐਫ ਅਤੇ ਬੀਐਸਐਫ ਦੇ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਵਿੱਚ ਲਗਭਗ 3 ਕਿਲੋ 400 ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ। ਜੋ ਇਸ ਦੇ ਵਿੱਚ ਡਿਟੇਲ ਇਸ ਤਰ੍ਹਾਂ ਹੈ ਕਿ ਮਿਤੀ 5/3/2025 ਨੂੰ ਇਹਦੀ ਦਰਮਿਆਨੀ ਰਾਤ ਬੀਐਸਐਫ ਅਤੇ ਏਐਨਟੀਐਫ ਦੇ ਵੱਲੋਂ ਪੈਟਰੋਲਿੰਗ ਕੀਤੀ ਜਾ ਰਹੀ ਸੀ ਪਿੰਡ ਖੁੰਦੜ ਉਤਾੜ ਮਮਦੋਟ ਦਾ ਏਰੀਆ, ਤੇ ਉਹਦੇ ਵਿੱਚ ਕੁਝ ਮੂਵਮੈਂਟਸ ਜਿਹੜੀਆਂ ਉਹ ਸ਼ੱਕੀ ਮੂਵਮੈਂਟਸ ਜਿਹੜੀਆਂ ਉਹ ਨੋਟ ਹੋਈਆਂ, ਤੇ ਉਸੇ ਦੇ ਚੱਲਦਿਆਂ ਜਿਹੜੀ ਇਹ ਸਾਰੀ ਰਾਤ ਜਿਹੜਾ ਸਰਚ ਆਪਰੇਸ਼ਨ ਚੱਲਦਾ ਰਿਹਾ, ਤੇ ਮਾਰਨਿੰਗ ਜਦੋਂ ਇਹਦੇ ਵਿੱਚ ਬੀਐਸਐਫ ਤੇ ਏਐਨਟੀਐਫ ਨੂੰ ਇੱਕ ਵੱਡੇ ਪੇਲੋਡ, ਹੈਵੀ ਪੇਲੋਡ ਵਾਲਾ ਇੱਕ ਡਰੋਨ ਅਤੇ 2.700 ਗ੍ਰਾਮ ਦੇ ਕਰੀਬ ਜਿਹੜੀ ਇੱਕ ਹੈਰੋਇਨ ਜਿਹੜੀ ਆ ਉੱਥੋਂ ਡਿੱਗੀ ਹੋਈ ਮਿਲੀ। ਜੋ ਇਸ ਕੇਸ ਨੂੰ ਟੈਕਨੀਕਲੀ ਜਿਹੜਾ ਉਹ ਅਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਟਰੇਸ ਕਰਨ ਦੀ ਜਿਹੜੀ ਆ ਏਐਨਟੀਐਫ ਦੇ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ। ਉਸੇ ਦੇ ਕੋਸ਼ਿਸ਼ ਦੇ ਚੱਲਦਿਆਂ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇੱਕ ਦਾ ਨਾਮ ਹੈ ਜੋਗਿੰਦਰ ਸਿੰਘ ਅਤੇ ਦੂਸਰੇ ਦਾ ਨਾਮ ਹੈ ਜੱਜ ਸਿੰਘ। ਦੋਨੋਂ ਪਿੰਡ ਮਾਛੀਵਾੜਾ ਸਦਰ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਤਾਂ ਇਹਨਾਂ ਦੇ ਕੋਲੋਂ 700 ਗ੍ਰਾਮ ਹੈਰੋਇਨ ਜਿਹੜੀ ਆ ਹੋਰ ਰਿਕਵਰ ਕੀਤੀ ਗਈ। ਸੋ ਇਹਦੇ ਸਬੰਧ ਦੇ ਵਿੱਚ ਅਸੀਂ ਇੱਕ ਕੇਸ ਜਦੋਂ ਡਰੋਨ ਦੀ ਰਿਕਵਰੀ ਹੋਈ ਹੈ, ਉਦੋਂ ਅਸੀਂ ਐਫਆਈਆਰ ਨੰਬਰ 65 ਮਿਤੀ 7/3/2025 ਐਨਡੀਪੀਐਸ ਐਕਟ ਅਤੇ ਏਅਰਕ੍ਰਾਫਟ ਐਕਟ ਦੇ ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਦੁਬਾਰਾ ਜਦੋਂ 700 ਗ੍ਰਾਮ ਹੈਰੋਇਨ ਰਿਕਵਰ ਹੋਈ ਤਾਂ 67 ਨੰਬਰ ਐਫਆਈਆਰ ਜਿਹੜੀ ਐਨਡੀਪੀਐਸ ਐਕਟ ਤਹਿਤ ਹੀ ਏਐਨਟੀਐਫ ਥਾਣਾ ਮੋਹਾਲੀ ਜਿਹੜਾ ਕੇਸ ਰਜਿਸਟਰ ਕੀਤਾ ਗਿਆ। ਜੋ ਇਹ ਦੋਨੋਂ ਦੋਸ਼ੀ ਜਿਹੜੇ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਆਈ ਹੈ ਕਿ ਇਹ ਦੋਨੋਂ ਦੋਸ਼ੀ ਜਿਹੜੇ ਆ ਪਿਛਲੇ 1-2 ਮਹੀਨਿਆਂ ਤੋਂ ਪਾਕਿਸਤਾਨ ਦੇ ਸਮਗਲਰਸ ਦੇ ਕੰਟੈਕਟ ਵਿੱਚ ਸੀ ਤੇ ਇਹਨਾਂ ਨੇ 5-6 ਵਾਰ ਜਿਹੜੇ ਇਹ ਪਹਿਲਾਂ ਇਹ ਹੈਰੋਇਨ ਜਿਹੜੀ ਆ ਉਹ ਮੰਗਵਾ ਚੁੱਕੇ ਨੇ, ਤੇ ਇਹਨਾਂ ਦੇ ਕੁਝ ਹੋਰ ਵੀ ਸਾਥੀ ਇਹਨਾਂ ਦੇ ਨਾਂ ਰਿਵੀਲ ਕੀਤੇ ਨੇ, ਜਿਨ੍ਹਾਂ ਨੂੰ ਅਸੀਂ ਜਿਹੜਾ ਜਲਦੀ ਗ੍ਰਿਫਤਾਰ ਕਰ ਲਾਂਗੇ। ਸੋ ਇਹਨਾਂ ਵੱਲੋਂ ਜਿਹੜੀ ਭਾਰੀ ਮਾਤਰਾ ਵਿੱਚ ਹੈਰੋਇਨ ਮੰਗਵਾਉਣ ਦਾ ਕੰਮ ਸੀ, ਅਸੀਂ ਸਾਂਝੇ ਆਪਰੇਸ਼ਨ ਦੌਰਾਨ ਜਿਹੜਾ ਇਹਨਾਂ ਨੂੰ ਕਾਬੂ ਕਰ ਲਿਆ, ਇਹ ਇੱਕ ਸਾਡੇ ਵਾਸਤੇ ਇੱਕ ਵੱਡੀ ਸਫਲਤਾ ਹੈ ਤੇ ਜੋ ਨਸ਼ਿਆਂ ਦੇ ਵਿਰੁੱਧ ਯੁੱਧ ਚੱਲ ਰਿਹਾ ਹੈ, ਉਹਦੇ ਵਿੱਚ ਵੀ ਇੱਕ ਅੱਛੀ ਸਫਲਤਾ ਹੈ।
ਸਰ, ਇਹ ਜਿਹੜੀ ਹੈਰੋਇਨ ਹੈ ਕਿੱਥੇ ਦੇ ਰਹੇ ਸੀ?
ਬਿਲਕੁਲ ਜੀ, ਜਿੱਥੇ ਸਪਲਾਈ ਦੇ ਰਹੇ ਸੀ, ਇਹ ਕੱਲ੍ਹ ਹੀ ਗ੍ਰਿਫਤਾਰ ਹੋਇਆ, ਉਹ ਵੀ ਜਿਹੜਾ ਉਹਨਾਂ ਨੂੰ ਵੀ ਉਹਦੇ ਤੇ ਵੀ ਇਨਵੈਸਟੀਗੇਸ਼ਨ ਤੇ ਵਰਕ ਕੀਤਾ ਜਾ ਰਿਹਾ।
ਤਾਂ ਇਹ ਜਿਹੜੀ ਹੋ ਰਹੀ ਸੀ, ਜਿਹੜੇ ਨੰਬਰ ਪਾਕਿਸਤਾਨ ਦੇ ਨਾਲ ਜੇ ਸਮਗਲਰ ਸੀਗੇ, ਉਹ ਕਿਵੇਂ ਸਰ?
ਹਾਂਜੀ, ਇਹ ਕੋਈ ਇੱਦਾਂ ਹੀ ਵਰਚੁਅਲ ਨੰਬਰ, WhatsApp number, ਇਹ ਇਹਨਾਂ ਦਾ ਹੀ ਉਪਯੋਗ ਕਰਕੇ ਜਿਹੜਾ ਗੱਲ ਕਰਦੇ ਸੀ। ਜਿਹੜੀ ਕੱਲ੍ਹ ਇਹਨਾਂ ਦੀ ਅਰੈਸਟ ਹੋਈ ਆ, ਅਸੀਂ ਸਾਰੇ ਜਿਹੜੇ ਜਿਹਨੂੰ ਕਹਿੰਦੇ ਕਿ ਬੈਕਵਰਡ ਲਿੰਕਸ, ਫਾਰਵਰਡ ਲਿੰਕਸ, ਇਹ ਸਾਰਿਆਂ ਨੂੰ ਟਰੇਸ ਆਊਟ ਕੀਤਾ ਜਾਵੇਗਾ, ਸਾਰਿਆਂ ਨੂੰ ਇਸ ਕੜੀ ਦੇ ਵਿੱਚ ਜੋੜਿਆ ਜਾਏਗਾ।